ਕੇਜਰੀਵਾਲ ਦੇ ਪਿਓ ਦਾ ਪੰਜਾਬ ਨਹੀਂ ਹੈਗਾ ਪੰਜਾਬ, ਪੰਜਾਬ ਸਾਡਾ ਪੰਜਾਬੀਆਂ ਦਾ, ਪੰਜਾਬ ਮਜ਼ਦੂਰਾਂ ਕਿਸਾਨਾਂ ਦਾ। ਸਾਡੇ ਪੰਜਾਬ ਨੂੰ ਇਹਨਾਂ ਨੇ ਜਿੰਨਾ ਉਹਨਾਂ ਨੇ 70 ਸਾਲ ਦੇ ਵਿੱਚ ਲੁੱਟਿਆ ਤੀ, ਇਹਨਾਂ ਨੇ 3.5 ਸਾਲ ਦੇ ਵਿੱਚ ਪੰਜਾਬ ਹੈ ਜਿਹੜਾ ਬਰਬਾਦ ਕਰਤਾ। ਕੇਜਰੀਵਾਲ ਤੇ ਮੁੱਖ ਮੰਤਰੀ ਬਿਨਾਂ ਸਕਿਓਰਿਟੀ ਤੋਂ ਇਹਨਾਂ ਦੇ ਐਮਐਲਏ ਜਾਣ ਪਿੰਡ 'ਚ, ਦੱਸਣਗੇ ਲੋਕ ਵੀ ਖੁਸ਼ ਨੇ, ਜੇ ਨਾ ਜੁੱਤੀਆਂ ਦਾ ਹਾਰ ਪਾ ਕੇ ਉੱਥੇ ਕੱਪੜੇ ਇਹਨਾਂ ਦੇ ਪਾੜੇ ਆਉਣ ਵਾਲੇ ਸਮੇਂ ਦੇ ਵਿੱਚ। ਮੁੱਖ ਮੰਤਰੀ ਮੈਨੂੰ ਲੱਗਦਾ ਹੈ ਆਪਦੇ ਆਪ ਨੂੰ ਕੁਛ ਨਹੀਂ, ਉਹ ਲੱਗਦਾ ਵੀ ਜਿਵੇਂ ਕੋਈ ਪੁਲਿਸ ਦਾ ਤੇ ਪੂੰਜੀਪਤੀ ਘਰਾਣੇ ਦਾ ਜਾਂ ਮੋਦੀ ਜਿਹੜੀ ਹਕੂਮਤ ਹੈ ਉਹ ਖੁਦ ਇੱਥੇ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੁੰਦੀ ਹੈ। ਨਾਲੇ ਜ਼ਿਲ੍ਹੇ 'ਚ ਲਾਭ ਸਿੰਘ ਉਗੋਕੇ ਹੈ, ਐਸੀ ਪਰਿਵਾਰਾਂ 'ਚੋਂ ਐਮਐਲਏ ਹੈ, ਰਿਜ਼ਰਵ ਕੋਟੇ 'ਚੋਂ। ਉਸ ਬੰਦੇ ਦੀ ਕੋਠੀ ਹੈ ਜਿਹੜੀ ਪਤਾ ਨਹੀਂ ਕਿੰਨੇ ਕੁ ਕਰੋੜਾਂ ਰੁਪਈਆਂ ਦੀ ਜਿਹੜੀ ਬਣ ਰਹੀ ਹੈ। ਇਹਨਾਂ ਦੇ ਐਮਐਲਏ ਇਹਨਾਂ ਨੇ ਬਣਾ ਲਿਆ ਵੀ ਆ ਇਹਨਾਂ ਦਾ ਆਪਦੇ ਭਾਦਾ ਇਹਨਾਂ ਦਾ ਰੰਗਲਾ ਬਣ ਗਿਆ, ਇਹਨਾਂ ਦਾ ਇਨਕਲਾਬ ਆ ਗਿਆ। ਅਸੀਂ ਸਾਡਾ ਪੰਜਾਬ ਨੂੰ ਸਾਡੀ ਜ਼ਿੰਮੇਵਾਰੀ ਨਾਲ ਸਮਝਦੇ ਹੋਏ ਇਹਨਾਂ ਦੇ ਖਿਲਾਫ ਸੰਘਰਸ਼ ਕਰਾਂਗੇ। ਇੱਥੇ ਕੇਜਰੀਵਾਲ ਆ ਜੇ, ਕੇਜਰੀਵਾਲ ਦਾ ਪਿਓ ਆ ਜੇ, ਆਉਣ ਵਾਲੇ ਸਮੇਂ ਤੋਂ ਇਹਨਾਂ ਨੂੰ ਭਜਾਵਾਂਗੇ, ਕੁਰਸੀ ਤੋਂ ਮੂਧੇ ਮੂੰਹ ਮਾਰਾਂਗੇ।
ਕਿਵੇਂ ਮੰਨਦੇ ਹੋ ਮਤਲਬ ਜਿਹੜਾ ਅੱਜ ਇਹ ਪਰਿਵਾਰ ਨੂੰ ਆਉਣਾ ਪੈ ਰਿਹਾ, ਤੁਸੀਂ ਵੀ ਉੱਥੇ ਲੜਾਈ ਲੜ ਰਹੀ ਹੈ, ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ?
ਸਰਕਾਰ ਜਿਵੇਂ ਨਾ ਮੁੱਖ ਮੰਤਰੀ ਕਹਿੰਦਾ ਤੀ ਵੀ ਆਪਦੇ ਟੁਚਕਲਿਆਂ 'ਚ ਉਹ ਦੂਜਿਆਂ ਨੂੰ ਮਜ਼ਾਕ ਕਰਦਾ ਹੁੰਦਾ ਸੀ ਵੀ ਇਹ ਸਰਕਾਰ ਨਹੀਂ ਚੱਲ ਰਹੀ, ਇਹ ਸਰਕਸ ਚੱਲ ਰਹੀ ਹੈ। ਇਹ ਸੱਚੀ ਮੁੱਚੀ ਲੋਕਾਂ ਨੂੰ ਲੱਗਦਾ, ਹੁਣ ਆਪਾਂ ਨੂੰ ਸਾਰਿਆਂ ਨੂੰ ਦਿਸੀ ਰਿਹਾ ਵੀ ਇਹ ਸਰਕਾਰ ਨਹੀਂ ਸਰਕਸ ਚੱਲ ਰਹੀ ਹੈ। ਮੁੱਖ ਮੰਤਰੀ ਮੈਨੂੰ ਲੱਗਦਾ ਹੈ ਆਪਦੇ ਆਪ ਨੂੰ ਕੁਛ ਨਹੀਂ, ਉਹ ਲੱਗਦਾ ਵੀ ਜਿਵੇਂ ਕੋਈ ਪੁਲਿਸ ਦਾ ਤੇ ਪੂੰਜੀਪਤੀ ਘਰਾਣੇ ਦਾ ਜਾਂ ਮੋਦੀ ਜਿਹੜੀ ਹਕੂਮਤ ਹੈ ਉਹ ਖੁਦ ਇੱਥੇ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੁੰਦੀ ਹੈ, ਉਵੇਂ ਲੱਗ ਰਿਹਾ। ਅੱਜ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਨੇ ਨਸ਼ਿਆਂ ਦੇ ਯੁੱਧ ਵਿਰੋਧ ਛੇੜਿਆ, ਉਹਦੇ ਤੇ ਤੁਸੀਂ ਅੱਜ ਵੀ ਜਾਣੀ ਕਿ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨਾਂ ਨੇ ਜਿਹੜੀਆਂ ਉਹਨਾਂ ਦੀਆਂ ਮੌਤਾਂ ਦੀਆਂ ਗਿਣਤੀਆਂ ਟੁੱਟ ਨਹੀਂ ਰਹੀਆਂ, ਦਿਨ ਦਿਹਾੜੇ ਕਤਲ ਹੋ ਰਹੇ ਨੇ ਤੇ ਲੱਤਾਂ ਬਾਹਾਂ ਕਿਸਾਨ ਮਜ਼ਦੂਰ ਆਗੂਆਂ ਦੀਆਂ ਤੋੜੀਆਂ ਜਾ ਰਹੀਆਂ ਨੇ। ਜ਼ਮੀਨ ਹੈ ਜਿਹੜੀ ਪੰਜਾਬ ਦੀ ਉਹ ਸ਼ਰੇਆਮ ਖੋਹੀ ਜਾ ਰਹੀ ਹੈ, ਗਰੀਬਾਂ ਨੂੰ ਉਜਾੜਾ ਕਰਿਆ ਜਾਂਦਾ ਹੈ, ਗਰੀਬਾਂ ਦੇ ਜਿਹੜੇ ਘਰ ਨੇ ਜਿੱਥੇ ਜਿਹੜੀ ਜ਼ਮੀਨ ਹੈ ਉਹ ਖੋਹ ਰਹੇ ਨੇ, ਉਹਦਾ ਉਜਾੜਾ ਕਰਿਆ ਜਾਂਦਾ। ਅਸੀਂ ਅੱਜ ਜਿਹੜਾ ਇੱਥੇ ਆਏ ਹਾਂ, ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਹੜਾ ਨਵਦੀਪ ਇਸ ਮੁੰਡੇ ਦੇ ਗੋਨੇ ਵਾਲੇ ਦੇ ਅਸੀਂ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦਾ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਆਏ ਹਾਂ। ਜਿੱਥੇ ਅਸੀਂ ਲੁਧਿਆਣੇ ਜਿਮਨੀ ਚੋਣ ਦੇ ਵਿੱਚ ਆਏ ਹਾਂ, ਉੱਥੇ ਜਾਣੀ ਕਿ ਪੰਜਾਬ ਦੇ ਲੋਕਾਂ ਨੂੰ, ਲੁਧਿਆਣੇ ਦੇ ਲੋਕਾਂ ਨੂੰ ਇਹ ਸੱਦਾ ਵੀ ਦੇਣਾ ਹੈ ਵੀ ਇਹ ਬੁੱਚੜ ਸਰਕਾਰ ਹੈ, ਨਿਕੰਮੀ ਸਰਕਾਰ ਹੈ, ਇਹਨਾਂ ਨੂੰ ਜਾਣੀ ਕਿ ਵੋਟ ਨਾ ਪਾ ਦਿਓ, ਲੁਧਿਆਣੇ 'ਚ ਮੂਧੇ ਮੂੰਹ ਡੇਗੋ। ਤੁਸੀਂ ਅੱਜ ਜੇ ਫੈਸਲਾ ਲਓਗੇ ਤਾਂ 2027 ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਜ਼ਦੂਰ ਕਿਸਾਨ ਆਮ ਲੋਕ ਨੇ ਜਿਹੜੇ ਪੰਜਾਬ ਦੇ, ਇਹਨਾਂ ਨੂੰ ਮੂਧੇ ਮੂੰਹ ਡੇਗਣਗੇ।
ਕੇਜਰੀਵਾਲ ਤਾਂ ਕਹਿੰਦੇ ਜੇ ਸਾਨੂੰ ਹਰਾਓਗੇ ਤਾਂ ਫਾਇਦਾ ਹੀ ਕੋਈ ਨਹੀਂ ਹੋਣਾ, ਕੰਮ ਹੀ ਨਹੀਂ ਹੋਣੇ।
ਇਹ ਧਮਕੀਆਂ ਨੇ। ਕੇਜਰੀਵਾਲ ਨੂੰ ਇੱਕ ਪੁੱਛੋ ਇੱਥੇ ਜਾਣੀ ਕਿ ਵੱਡੇ ਵੱਡੇ ਨਹੀਂ ਰਹੇ, ਕਿਹੜੇ ਬਾਗ ਦੀ ਮੂਲੀ ਹੈ। ਲੋਕਾਂ ਨੇ ਜਦੋਂ ਜਦੋਂ ਰਾਜੇ ਜਿਹੜੇ ਰਜਵਾੜੇ ਤੇ ਜਦੋਂ ਵੋਟ ਰਾਜਨੀਤੀ, ਜਿਹੜੇ ਜਾਣੀ ਕਿ ਲੋਕਾਂ ਨੂੰ ਜਾਣੀ ਕਿ ਪੈਰ ਦੀ ਜੁੱਤੀ ਸਮਝਦੇ ਤੇ, ਜਿਹੜੇ ਸਾਰੀ ਦੀ ਸਾਰੀ ਧਰਤੀ ਤੇ ਸੱਪ ਵਾਂਗੂ ਕੁੰਡਲਾ ਮਾਰੀ ਬੈਠੇ ਤੇ, ਜਿਨ੍ਹਾਂ ਦੇ ਜਾਣੀ ਕਿ ਉਹ ਨਹੀਂ ਰਹੇ, ਇਹ ਕਿਹੜੇ ਬਾਗ ਦੀ ਮੂਲੀ ਹੈ। ਇਸ ਕਰਕੇ ਕੇਜਰੀਵਾਲ ਦੇ ਪਿਓ ਦਾ ਪੰਜਾਬ ਨਹੀਂ ਹੈਗਾ ਪੰਜਾਬ। ਪੰਜਾਬ ਸਾਡਾ ਪੰਜਾਬੀਆਂ ਦਾ, ਪੰਜਾਬ ਮਜ਼ਦੂਰਾਂ ਕਿਸਾਨਾਂ ਦਾ। ਸਾਡੇ ਪੰਜਾਬ ਨੂੰ ਇਹਨਾਂ ਨੇ ਜਿੰਨਾ ਉਹਨਾਂ ਨੇ 70 ਸਾਲ ਦੇ ਵਿੱਚ ਲੁੱਟਿਆ ਤੀ, 70 ਸਾਲ ਦੇ ਵਿੱਚ ਖਰਾਬ ਕਰਤਾ ਤੀ, ਇਹਨਾਂ ਨੇ 3.5 ਸਾਲ ਦੇ ਵਿੱਚ ਪੰਜਾਬ ਹੈ ਜਿਹੜਾ ਬਰਬਾਦ ਕਰਤਾ। ਅੱਜ ਜਿਹੜੇ ਹੋਰ ਨਵੀਆਂ ਤੋਂ ਨਵੀਆਂ ਕਹਾਣੀਆਂ, ਕਤਲ ਹੋ ਰਹੇ ਨੇ, ਇਹ ਸਾਰਾ ਕੁਝ ਇਹਨਾਂ ਦੇ ਹੀ ਲੁੰਗ ਲਾਣਾ ਜਿਹੜੇ ਅੱਜ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਨੇ। ਪਰ ਅਸੀਂ ਜਿਹੜੇ ਜਥੇਬੰਦਕ ਲੋਕ ਹੈ, ਅਸੀਂ ਸਾਡਾ ਪੰਜਾਬ ਨੂੰ ਸਾਡੀ ਜ਼ਿੰਮੇਵਾਰੀ ਨਾਲ ਸਮਝਦੇ ਹੋਏ ਇਹਨਾਂ ਦੇ ਖਿਲਾਫ ਸੰਘਰਸ਼ ਕਰਾਂਗੇ। ਇੱਥੇ ਕੇਜਰੀਵਾਲ ਆ ਜੇ, ਕੇਜਰੀਵਾਲ ਦਾ ਪਿਓ ਆ ਜੇ, ਆਉਣ ਵਾਲੇ ਸਮੇਂ ਤੋਂ ਇਹਨਾਂ ਨੂੰ ਭਜਾਵਾਂਗੇ, ਕੁਰਸੀ ਤੋਂ ਮੂਧੇ ਮੂੰਹ ਮਾਰਾਂਗੇ।
ਉਹ ਕਹਿੰਦੇ ਰੰਗਲਾ ਪੰਜਾਬ ਬਣਾਉਣਾ ਅਸੀਂ, ਰੰਗਲਾ ਪੰਜਾਬ।
ਕਹਿਣ ਨੂੰ ਹੈ ਰੰਗਲਾ ਪੰਜਾਬ, ਤੁਸੀਂ ਦੇਖ ਰਹੇ ਹੋ। ਅੱਜ ਜਿਹੜੇ ਕਹਿੰਦੇ ਤੇ ਵੀ ਪੰਜਾਬ 'ਚ ਕਦੇ ਧਰਨੇ ਨਹੀਂ ਲੱਗਣਗੇ, ਮੁੰਡਾ ਮਰ ਗਿਆ, ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਦੇ ਵਿੱਚ ਯਾਨੀ ਕਿ ਹਲੇ ਤੱਕ ਇਨਸਾਫ ਨਹੀਂ ਮਿਲਿਆ। ਲਹਿਰੇ ਦੇ ਵਿੱਚ ਕਿਸਾਨ ਆਗੂ ਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ, ਉਹ ਇਨਸਾਫ ਮੰਗ ਰਹੇ ਨੇ। ਕਤਲ ਹੋ ਰਹੇ ਨੇ, ਉੱਜੜ ਰਿਹਾ ਪੰਜਾਬ, ਮੁੰਡੇ ਨੌਜਵਾਨ ਨਸ਼ੇ ਨਾਲ ਮਰ ਰਹੇ ਨੇ, ਭ੍ਰਿਸ਼ਟਾਚਾਰ ਹੈ ਜਿਹੜਾ ਪੂਰਾ ਜ਼ੋਰਾਂ ਤੇ ਹੈ, ਪੈਸੇ ਵਾਲਿਆਂ ਦੇ ਕੰਮ ਸੁਣਵਾਈ ਹੋ ਰਹੀ ਹੈ। ਇਹ ਤਾਂ ਯਾਨੀ ਕਿ ਇਹਨਾਂ ਦਾ ਰੰਗਲਾ ਪੰਜਾਬ ਬਣ ਗਿਆ ਬਾਈ। ਇਹਨਾਂ ਨੇ ਵਿਆਹ ਕਰਵਾ ਲਏ, ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ 'ਚ ਉਹਨਾਂ 'ਚ ਵਾਧਾ ਹੋਇਆ। ਇੱਥੇ ਇੱਕ ਬਰਨਾਲੇ ਜ਼ਿਲ੍ਹੇ 'ਚ ਲਾਭ ਸਿੰਘ ਉਗੋਕੇ ਹੈ, ਐਸਸੀ ਪਰਿਵਾਰਾਂ 'ਚੋਂ ਐਮਐਲਏ ਹੈ ਰਿਜ਼ਰਵ ਕੋਟੇ 'ਚੋਂ, ਉਸ ਬੰਦੇ ਦੀ ਕੋਠੀ ਹੈ ਜਿਹੜੀ ਪਤਾ ਨਹੀਂ ਕਿੰਨੇ ਕੁ ਕਰੋੜਾਂ ਰੁਪਈਆਂ ਦੀ ਜਿਹੜੀ ਬਣ ਰਹੀ ਹੈ। ਇਹਨਾਂ ਦੇ ਐਮਐਲਏ ਇਹਨਾਂ ਨੇ ਬਣਾ ਲਿਆ ਵੀ ਆ ਇਹਨਾਂ ਦਾ ਆਪਦੇ ਭਾਦਾ ਇਹਨਾਂ ਦਾ ਰੰਗਲਾ ਬਣ ਗਿਆ, ਇਹਨਾਂ ਦਾ ਇਨਕਲਾਬ ਆ ਗਿਆ। ਪਰ ਪੰਜਾਬ ਨੂੰ ਇਹਨਾਂ ਨੇ ਦੱਬ ਕੇ ਲੁੱਟਿਆ ਤੇ ਦੱਬ ਕੇ ਕੁੱਟਿਆ। ਪੰਜਾਬ ਦੇ ਲੋਕ ਬਖਸ਼ਣਗੇ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਜਵਾਬ ਦੇਵਾਂਗੇ 2000।
ਉਹ ਤਾਂ ਕਹਿੰਦੇ ਪੰਜਾਬ ਦੇ ਲੋਕ ਖੁਸ਼ ਬਹੁਤ ਆ, ਬਾਗੋ ਬਾਗ ਹੈ ਸਾਡੀ ਸਰਕਾਰ।
ਤੁਸੀਂ ਦੇਖ ਰਹੇ ਹੋ ਫਿਰ ਧਰਨੇ ਮੁਜ਼ਾਹਰੇ ਲਿਆ ਕੇ ਪੰਜਾਬ, ਚਲੋ ਖੁਸ਼ ਨੇ ਮੰਨ ਲਓ ਗੱਲ, ਕੇਜਰੀਵਾਲ ਤੇ ਮੁੱਖ ਮੰਤਰੀ ਬਿਨਾਂ ਸਿਕਿਉਰਿਟੀ ਚੋਂ ਇਹਨਾਂ ਦੇ ਐਮਐਲਏ ਜਾਣ ਪਿੰਡ 'ਚ, ਦੱਸਣਗੇ ਲੋਕ ਵੀ ਖੁਸ਼ ਨੇ, ਜੇ ਨਾ ਜੁੱਤੀਆਂ ਦਾ ਹਾਰ ਪਾ ਕੇ ਉੱਥੇ ਕੱਪੜੇ ਇਹਨਾਂ ਦੇ ਪਾੜੇ ਆਉਣ ਵਾਲੇ ਸਮੇਂ ਦੇ ਵਿੱਚ।
ਉਹ ਕਹਿੰਦੇ ਵਿਰੋਧੀ ਹੁੰਦੇ ਅਕਾਲੀ ਕਾਂਗਰਸੀ,
ਸਾਰੇ ਲੋਕੀ ਵਿਰੋਧੀ ਵਿਰੋਧੀ ਥੋੜਾ ਹੁੰਦੇ ਨੇ, ਕਿਉਂ ਹੋਏ? ਹਲੇ ਅਕਾਲੀ ਕਾਂਗਰਸੀਆਂ ਨੂੰ ਲੋਕ ਛੱਡ ਦੇਣਗੇ? ਤੁਸੀਂ ਆਓ, ਲੱਗੂ ਪਤਾ ਵੀ ਕਿੰਨੇ ਕੁ ਨੇ। ਇਸ ਕਰਕੇ ਸਾਰਾ ਦਾ ਸਾਰਾ ਝੂਠ ਦਾ ਪਲੰਦਾ ਹੈ, ਝੂਠ ਦਾ ਪਲੰਡਾ, ਝੂਠਾਂ ਦੀ ਪੰਡ ਹੈ ਜਿਹੜੀ ਹੁਣ ਇਹ ਬਾਹਲਾ ਚਿਰ ਨਹੀਂ ਚੱਲਣਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਦਾ ਜਵਾਬ ਦੇਣਗੇ, ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ।
ਕੀ ਲੱਗਦਾ ਮਤਲਬ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਉਹ ਲੁਧਿਆਣੇ ਚੋਣ ਪ੍ਰਚਾਰ ਕਰਦੇ ਫਿਰਦੇ ਆ, ਉਹ ਕਹਿੰਦੇ ਸਾਡਾ ਬੰਦਾ ਜਿਤਾ ਦਿਓ, ਕੈਬਨਿਟ ਮੰਤਰੀ ਬਣਾ ਦੇਣਾ ਸਿੱਧਾ ਹੀ।
ਇੱਕ ਤਾਂ ਵੋਟ ਮੰਗਣੀ ਹੁੰਦੀ ਹੈ, ਹਰੇਕ ਦਾ ਪਾਰਟੀ ਦਾ ਅਧਿਕਾਰ ਹੁੰਦਾ, ਲੋਕਾਂ ਨੇ ਵੋਟ ਪਾਉਣੀ ਹੈ, ਲੋਕਤੰਤਰ ਹੈ। ਇਹ ਧਮਕੀਆਂ ਦੇ ਰਹੇ ਨੇ ਵੀ ਜੇ ਤੁਸੀਂ ਸਾਡਾ ਬੰਦਾ ਹਰਾਤਾ ਤੇ ਤੁਸੀਂ ਜਾਣੀ ਕਿ ਆਉਣ ਵਾਲੇ ਸਮੇਂ 'ਚ ਕੰਮ ਨਹੀਂ ਹੋਊਗਾ ਤੁਹਾਡਾ ਕਿਸੇ ਦਾ। ਤਾਂ ਲੋਕਾਂ ਨੂੰ ਇਹ ਲੁਧਿਆਣੇ ਦੇ ਲੋਕ ਇਸ ਗੱਲ ਦਾ ਜਵਾਬ ਦੇਣਗੇ। ਹੁਣ ਜਾਣੀ ਕਿ ਲੋਕ ਪਹਿਲਾਂ ਵਾਲੇ ਨਹੀਂ ਰਹੇ ਵੀ ਇਹਨਾਂ ਦੇ ਭਗਤ ਨਹੀਂ ਗੱਲਾਂ 'ਚ ਆ ਜਾਣਗੇ। ਉਦੋਂ ਲੋਕਾਂ ਨੂੰ ਉਮੀਦਾਂ ਤੀ, ਉਹਨਾਂ ਤੋਂ ਬਹੁਤ ਤੰਗ ਤੀ, ਇਸ ਕਰਕੇ ਹੁਣ ਇਹ ਚੰਮਦੀਆਂ ਚੱਲਣੀਆਂ ਨੇ, ਇਹਨਾਂ ਦੀਆਂ ਪਹਿਲਾਂ ਚੱਲ ਗਈਆਂ। ਲੁਧਿਆਣੇ 'ਚ ਮੂੰਹ ਤੇ ਚਪੇੜਾਂ ਇਹਨਾਂ ਦੇ ਮਾਰਨਗੇ।